ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵੀਰ ਹੀਰੇ ਦੇ ਕੋਲ ਪਹੁੰਚੇ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਦੋ ਕੁ ਵੀਡੀਓ ਪਾਈਆਂ ਸੀਗੀਆਂ, ਘਰੇਲੂ ਪਸ਼ੂ ਆ ਤੇ ਬਿਲਕੁਲ ਜਿਹੜੇ ਦੋਸਤੋ ਦੁੱਧ ਬਾਦ ਵਾਲੇ ਪਸ਼ੂ ਆ। ਜਿੰਨੀਆਂ ਵੀ ਮੱਝਾਂ ਵੀਰ ਦੇ ਕੋਲ ਹੈਗੀਆਂ ਨੇ ਸਾਰੀਆਂ ਦੁੱਧ ਵਾਲੀਆਂ ਨੇ, ਕੋਈ ਚੰਗੇ ਮਿਲਕ ਰਿਕਾਰਡ ਵਾਲੀਆਂ ਨੇ, ਕੋਈ ਸੋਲਾਂ ਸਤਾਰਾਂ ਲੀਟਰ ਤੋਂ ਮੱਝਾਂ ਸ਼ੁਰੂ ਹੋ ਕੇ ਬਾਈ ਚੌਵੀ ਲੀਟਰ ਤੱਕ ਜਿਹੜੀਆਂ ਮੱਝਾਂ ਇਹਨਾਂ ਦੇ ਕੋਲ ਮੌਜੂਦ ਨੇ। ਤੇ ਜਦੋਂ ਕਿਤੇ ਦੋਸਤੋ ਬਿਲਕੁਲ ਪਸ਼ੂ ਬੱਤਰ ਆਉਂਦਾ, ਸੂਣ ਦਾ ਨੇੜ ਹੁੰਦਾ, ਢੁੱਕਿਆ ਹੁੰਦਾ ਪਸ਼ੂ, ਤੇ ਉਦੋਂ ਵੀਰ ਸੇਲ ਕਰਦਾ। ਪਿੱਛੇ ਜੇ ਵੀ ਆਪਾਂ ਤੁਹਾਨੂੰ ਬੂਰੀ ਮੱਝ ਦਿਖਾਈ ਸੀ ਇਸ ਘਰੋਂ, ਤੇ ਚੰਗੀ ਵਧੀਆ ਮੱਝ ਸੀਗੀ, ਦੁੱਧ ਰਿਕਾਰਡ ਵਾਲੀ ਸੀਗੀ। ਉਹਨਾਂ ਦੀ ਬਿਲਕੁਲ ਅੱਗੇ ਜਨਰੇਸ਼ਨ ਦੇ ਵਿੱਚ ਉਹਨਾਂ ਦੀ ਪੀੜ੍ਹੀ ਵੀ ਵੀਰ ਦੇ ਕੋਲੇ ਮੌਜੂਦ ਆ। ਝੋਟੀਆਂ ਦੋ ਨੇ, ਇੱਕ ਕੱਟਾ ਉਸ ਪੀੜ੍ਹੀ ਦੇ ਵਿੱਚੋਂ ਵੀਰ ਦੇ ਕੋਲ ਆ। ਤੇ ਫਿਲਹਾਲ ਦੋਸਤੋ ਅੱਜ ਇਸ ਕਵਰੇਜ ਦੇ ਵਿੱਚ ਇੱਕ ਆਹ ਮੱਝ ਦਿਖਾਉਣੀ ਆ ਤੁਹਾਨੂੰ। ਪਹਿਲੇ ਨੰਬਰ ਤੇ ਜਿਹੜੀ ਦਿਖਾਈ ਦੇ ਰਹੀ ਆ ਬਿਲਕੁਲ ਕਾਲੀ ਮੋਰੀ ਦੀ ਮੱਝ ਆ, ਤੇ ਮਿਲਕ ਰਿਕਾਰਡ ਇਹਦਾ ਵੀ ਚੰਗਾ ਖਾਸਾ ਵੀਰ ਨੇ ਦੱਸਿਆ ਸੀ ਆਪਾਂ ਨੂੰ ਵੀ ਪਿਛਲੇ ਸੂਬੇ ਜਿੰਨੀ ਚਵਾਈ ਕੀਤੀ ਹੈ, ਚੰਗੀ ਸਪੈਸ਼ਲ ਚਵਾਈ ਵਾਲੀ ਇਹ ਮੱਝ ਆ। ਤੇ ਦੋਸਤੋ ਜਿਹੜੇ ਵੀਰ ਨੂੰ ਪਸੰਦ ਆਊਗੀ, ਤੁਸੀਂ ਤਸੱਲੀ ਆ ਨਰਕ ਪਰਖ ਘਰੇ ਆਣ ਕੇ ਕਰ ਲਿਓ। ਤੇ ਬਾਕੀ ਦਿਨ ਹਜੇ ਕਿੰਨੇ ਕੁ ਪਏ ਆ ਸੂਣ ਦੇ ਵਿੱਚ ਤੇ ਕੀ ਮੁੱਲ ਵਾੜੀ, ਕੀ ਰੇਟ ਭਾਅ ਵੜਦਾ ਰਹੂਗਾ ਇਸ ਮੱਝ ਦਾ, ਉਹ ਪੂਰੀ ਗੱਲਬਾਤ ਆਪਾਂ ਵੀਰ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤੇਰਾਂ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ। ਸੋ ਆਓ ਲੈਂਦੇ ਹਾਂ ਜਾਣਕਾਰੀ ਵੀਰ ਹੀਰੇ ਤੋਂ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰੇ ਹੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਹੀਰੇ, ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਆਪਣੇ ਕੋਲ ਹੁਣ ਤੱਕ ਕਿੰਨੀਆਂ ਮੱਝਾਂ ਨੇ ਤੇ ਕਿੰਨੇ ਮਿਲਕ ਰਿਕਾਰਡ ਤੱਕ ਜਿਹੜੀਆਂ ਆਪਣੇ ਕੋਲ ਮੌਜੂਦ ਆ?
ਆਪਣੇ ਕੋਲੇ ਵੀਰ ਜੀ ਇਹ ਗੱਲ ਆ ਕਿ ਆਪਣੇ ਕੋਲੇ ਨਾ ਸਟਾਰਟਿੰਗ ਹੋ ਜਾਂਦੀਆਂ ਮੱਝਾਂ ਚੌਦਾਂ ਤੋਂ ਤੇ ਚੌਵੀ ਕਿਲੋ ਤੱਕ।
ਠੀਕ ਆ ਜੀ।
ਹਾਂਜੀ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਆ, ਆਪਣੇ ਘਰ ਦੇ ਪਸ਼ੂ ਆ ਸਾਰੇ, ਆਪਣੇ ਆਪ ਦੇ ਹੀ ਜਿੰਨੇ ਵੀ ਆ, ਕੋਈ ਆਪਾਂ ਮੁੱਲ ਨਹੀਂ ਖਰੀਦਿਆ ਆ।
ਹਾਂਜੀ ਜੀ। ਹਾਂ,
ਇਹ ਇੰਨਾ ਕਿ ਸੇਲ ਇਸ ਕਰਕੇ ਕਰ ਦਈਦਾ ਹੈ ਕਿ ਪਸ਼ੂ ਜ਼ਿਆਦੇ ਹੁੰਦੇ ਜਾਂਦੇ, ਤੁਹਾਨੂੰ ਵਿਖਾਤੇ ਆ, ਬਾਹਰ ਵੀ ਹਵੇਲੀ ਛੋਟੀ ਆ, ਉਹਦੇ ਤੇ ਤੁਹਾਨੂੰ ਵਿਖਾ ਦੇਂਗਾ, ਗਾਵਾਂ ਬੱਝੀਆਂ, ਫਲ ਵੀ ਉੱਧਰ ਆ, ਤੇ ਤਾਂ ਕਰਕੇ ਫਿਰ ਸੇਲ ਕਰ ਦਈਦੇ ਆ।
ਜੀ।
ਬਾਕੀ ਇਹਦੀ ਮੱਝ ਦੀ ਗਰੰਟਡ ਆਪਾਂ ਜੋ ਗਰੰਟੀ ਦਵਾਂਗੇ, ਭਾਰ ਪਿੱਛੇ ਦੀ ਥਣਾਂ ਦੀ, ਉਹਦੀ ਸਾਰੀ ਗਰੰਟੀ ਆਪਣੀ ਫੁੱਲ ਹੋਊਗੀ, ਦੁੱਧ ਦੀ ਵੀ।
ਜੀ, ਹੂੰ, ਦੁੱਧ ਦੀ ਵੀ ਪੂਰੀ।
ਹਾਂਜੀ, ਦੁੱਧ ਦੀ ਪੂਰੀ।
ਹਾਂ
ਦੁੱਧ ਪਹਿਲੇ ਸੂਏ ਨੇ ਚੌਦਾਂ ਕਿਲੋ ਦਿੱਤਾ ਜੀ, ਦੂਜੇ ਸੂਏ ਸੋਲਾਂ ਕਿਲੋ।
ਜੀ,
ਕਹਿਣ ਦੀਆਂ ਗੱਲਾਂ ਨਹੀਂ ਆ, ਜਿਹੜਾ ਚੋਇਆ ਆ।
ਹਾਂ ਹਾਂ, ਬਿਲਕੁਲ।
ਜੇ ਕਿਸੇ ਨੇ ਵੀ ਖਰੀਦਣੀ ਆਪਣੇ ਨਾਲ ਬਿਆਨਾ ਕਰ ਲੇ, ਆਪਾਂ ਦੁੱਧ ਸੂਈ ਤੋਂ ਚਵਾ ਕੇ ਦੁੱਧ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਹੀਰੇ, ਹੁਣ ਤੀਜਾ ਸੂਆ ਸੂਣੀ ਆ, ਤੇ ਤੀਜੇ ਸੂਏ ਹੁਣ ਤੁਸੀਂ ਦੂਜੇ ਸੂਏ ਦੱਸਿਆ ਵੀ ਪਹਿਲਾਂ ਨੇ ਬਾਰਾਂ ਕਿਲੋ, ਦੂਜਣ ਨੇ ਚੌਦਾਂ, ਪਹਿਲਣ ਨੇ ਚੌਦਾਂ,
ਹਾਂਜੀ, ਚੌਦਾਂ ਕਿਲੋ ਪਹਿਲਣ ਨੇ, ਪਹਿਲਣ। ਹਾਂਜੀ, ਦੂਜੇ ਸੂਏ ਸੋਲਾਂ ਕਿਲੋ ਵਰਗੀ, ਤੀਜਾ ਸੂਆ ਸੋਹਣੀ ਆ।
ਹਾਂ
ਜੇ ਕੋਈ ਮੇਰੇ ਵੀਰ ਦੀ ਕਿਸੇ ਦੀ ਮੇਰੇ ਤੋਂ ਵੀ ਜ਼ਿਆਦਾ ਸਾਂਭ ਹੋਈ ਤੇ ਹੋ ਸਕਦਾ ਵੱਧ ਵੀ ਚੋ ਸਕਦਾ, ਤੇ ਜੇ ਕਿਸੇ ਦੀ ਸਾਂਭ ਨਾ ਹੋਈ ਤੇ ਹੋ ਸਕਦਾ ਭਾਵੇਂ ਦਸ ਵੀ ਚੋਲੇ।
ਵੱਧ ਚੋਲੇ। ਹੂੰ, ਵਾਹ ਜੀ ਵਾਹ, ਠੀਕ ਆ। ਲਓ ਦੋਸਤੋ, ਡਿਪੈਂਡ ਕਰਦਾ ਸੇਵਾ ਤੇ ਸਾਂਭ ਸੰਭਾਲ ਤੇ।
ਵੀਰ ਦਾ ਕਹਿਣ ਦਾ ਮਤਲਬ ਇਹ ਇਹ ਹੈਗਾ ਵੀ ਆਪਦੀ ਕਿਸੇ ਵੀਰ ਦੀ ਚੰਗੀ ਸੇਵਾ ਹੋਈ ਤਾਂ ਦੁੱਧ ਤੁਸੀਂ ਵਧਾ ਸਕਦੇ ਜੇ, ਘਟਾ ਸਕਦੇ ਜੇ, ਅੱਗੇ ਜਿਹੜਾ ਕੋਈ ਫਾਰਮਰ ਵੀਰ ਲੈ ਕੇ ਜਾਊਗਾ ਉਹਦੇ ਹੱਥ ਵੱਸ ਆ।
ਅਜੇ
ਤੇ
ਇੱਕ ਹੋਰ ਆ ਇਹਨਾਂ ਦਾ ਨਾ, ਆਪਣੇ ਜਿੰਨੇ ਪਸ਼ੂ ਆ ਇਹਨਾਂ ਥੱਲੇ ਬੱਚੇ ਛੱਡੋ ਚਾਹੇ ਨਾ ਛੱਡੋ, ਇਹਦੀ ਵੀ ਆਪਣੀ ਪੂਰੀ ਪ੍ਰੋਪਰ ਆ, ਬੱਚੇ ਬੱਝੇ ਉਸ ਤਰ੍ਹਾਂ ਹੀ ਬੱਝੇ ਰਹਿਣੇ, ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ।
ਅੱਛਾ ਜੀ, ਹਾਂ ਹਾਂ
ਕੋਈ ਇਹ ਨਹੀਂ ਕਿ ਬੱਚਿਆਂ ਦਾ ਕੁਝ ਨਹੀਂ, ਇਸ ਤਰ੍ਹਾਂ ਹੀ ਮਿਲਣਗੇ।
ਹਾਂ ਮੈਂ ਰਵਾ ਰਵਾ ਸਟਾਰਟਿੰਗ ਤੋਂ ਇਦਾਂ ਦਾ ਤੁਰਿਆ ਆ ਰਿਹਾ, ਮਿੱਠਾ ਬਿਲਕੁਲ ਠੰਡਾ ਤੇਰਾ।
ਹਾਂਜੀ, ਇਸ ਤਰ੍ਹਾਂ ਦਾ ਤੁਰਿਆ ਮਿੱਠਾ ਬਿਲਕੁਲ।
ਹਾਂ
ਹੁਣ ਆ ਕੈਮਰੇ ਦਾ ਕਰਕੇ ਆਪਣੀ ਡਰਦੀ ਆ ਮੱਝ, ਨਹੀਂ ਤੇ ਆਪਾਂ ਤੈਨੂੰ ਥਣਾਂ ਨੂੰ ਵੀ ਹੱਥ ਲਵਾ ਦੇਣੇ ਸੀ।
ਹੂੰ ਹੂੰ ਹੂੰ। ਲਓ ਵੀ ਦੋਸਤੋ, ਤੇ ਬਾਕੀ ਦੋਸਤੋ ਜਿਹੜਾ ਵੀਰ ਕੋਈ ਘਰੇਲੂ ਪਸ਼ੂ ਖਰੀਦਣ ਦੇ ਚਾਹਵਾਨ ਹੁੰਦੇ ਆ, ਸੋ ਉਹਨਾਂ ਵੀਰਾਂ ਦੇ ਲਈ ਆ।
ਹਾਂਜੀ
ਬਾਕੀ ਦੱਸਾਂ ਕੀ ਚੱਕਰ, ਇਹ ਵਪਾਰ ਦੀ ਲਾਈਨ ਵਾਲੇ ਜਿਹੜੇ ਦੋਸਤੋ ਪਸ਼ੂ ਹੁੰਦੇ ਉਹ ਵੀ ਘਰਾਂ ਦੇ ਵਿੱਚੋਂ ਹੀ ਨਿਕਲਦੇ ਆ, ਪਰ ਅਸਲ ਸਚਾਈ ਅਸਲੀਅਤ ਜਿਹੜੀ ਪਤਾ ਨਹੀਂ ਲੱਗ ਪਾਉਂਦੀਗੀ, ਠੀਕ ਹੈ ਜੀ, ਕਿਉਂਕਿ ਓਨਰ ਦੇ ਨਾਲ ਸਿੱਧੀ ਗੱਲਬਾਤ ਨਹੀਂ ਹੁੰਦੀਗੀ, ਗਾਂ ਥਰੂ ਜਿਹੜੀ ਵਪਾਰੀ ਦੇ ਬਿਲਕੁਲ ਇਨਫੋਰਮੇਸ਼ਨ ਦੱਸੀ ਜਾਂਦੀ ਆ। ਇਹ ਜਿਹੜੇ ਘਰੋਂ ਦੋਸਤੋ ਬਿਲਕੁਲ ਜਾਣਕਾਰੀ ਆ ਓਨਰ ਮਾਲਕ ਦੇ ਰਿਹਾ ਤੁਹਾਨੂੰ, ਤੇ ਡਿਟੇਲ ਵੀ ਤੁਹਾਨੂੰ ਦੱਸ ਰਿਹਾ ਵੀ ਘੱਟੋ ਘੱਟ ਵੀ ਚੌਦਾਂ ਕਿਲੋ ਇਸ ਮੱਝ ਨੇ ਦੋਸਤੋ ਪਹਿਲੇ ਸੂਬੇ ਦੁੱਧ ਪਾਇਆ, ਦੂਜੇ ਸੂਬੇ ਸੋਲਾਂ ਕਿਲੋ, ਪੰਦਰਾਂ ਪਲੱਸ ਸੋਲਾਂ ਕਿਲੋ ਇਸ ਮੱਝ ਨੇ ਦੁੱਧ ਦਿੱਤਾ, ਠੀਕ ਆ ਜੀ। ਤੇ ਹੁਣ ਦੋਸਤੋ ਤੀਜਾ ਸੂਆ ਇਹ ਮੱਝ ਸੂਣ ਜਾ ਰਹੀ ਆ, ਤੇ ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ। ਇੱਕ ਗੱਲ ਜ਼ਿਕਰਯੋਗ ਦੋਸਤੋ ਮੈਂਸ਼ਨ ਕਰ ਦਿੰਨੇ ਆ, ਕੱਦ ਜਿਹੜਾ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਕੱਦ ਮੈਂ ਇੱਥੇ ਇਹ ਨਹੀਂ ਕਹਿ ਸਕਦਾ ਬਾਹਲਾ ਉੱਚਾ ਵੱਡਾ ਕੱਦ ਆ, ਮੀਡੀਅਮ ਹਾਈਟ ਆ, ਬਾਕੀ ਜੰਮੀ ਭਲੀ ਪੂਰੀ ਆ। ਤੇ ਮੈਨੂੰ ਲੱਗਦਾ ਵੀਰ ਜੀ ਯੂਜ਼ ਵੀ ਜ਼ਿਆਦਾ ਆਪਾਂ ਸਾਈਲੇਜ ਹੀ ਕਰਦੇ ਆ, ਚਾਰ ਚਾਰ ਹੀ ਜ਼ਿਆਦਾ ਯੂਜ਼ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਚਾਰ ਹੀ ਤੇ ਆਪਣੇ ਸ਼ਟਾਲਾ ਬੀਜਿਆ ਹੋਇਆ ਤੇ ਉਹ ਵੀ ਕਰ ਲਈਦਾ।
ਠੀਕ ਆ ਠੀਕ ਆ।
ਹਾਂਜੀ
ਅੱਛਾ, ਇੱਕ ਹੀਰੇ ਵੀਰ ਇਹ ਵੀ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ, ਜਿਨ੍ਹਾਂ ਨੇ ਇਹ ਮੱਝ ਖਰੀਦਣੀ ਉਹਨਾਂ ਨੂੰ ਪੂਰਾ ਪਤਾ ਹੋਣਾ ਚਾਹੀਦਾ, ਬਣਦੀ ਫਿਰ ਮਾਲੀ ਤੋਂ ਹੀ ਆ ਜਾਂ ਏ ਆਈ?
ਹਾਂਜੀ। ਨਾ ਇਹ ਆਈ ਆਪਣੇ ਜਿੰਨੇ ਵੀ ਆ ਉਹ ਫ- ਫਲ ਬੱਝੇ ਆ ਨਾ ਸਾਰੇ, ਇਹ ਸਾਰੇ ਟੀਕੇ ਦੇ ਹੀ ਆ।
ਏ ਆਈ ਆ। ਹਾਂ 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 ਹਾਂ
ਕੋਈ ਆਪਾਂ ਮਾਲੀ ਆਪਣੇ ਕੋਲ ਹੈਗਾ ਨਹੀਂ ਆ।
ਹੂੰ
ਹਾਂਜੀ, ਐਵੇਂ ਆਖੀਏ ਆਪਦੀ ਮਰਜ਼ੀ ਦੇ ਨਾਲ ਮੈਂ ਛੱਡਣੀ, ਆਪਾਂ ਕੋਈ ਛੇ ਤੋਂ ਸੱਤ ਮਹੀਨੇ ਚੋ ਸਕਦੇ, ਇਹ ਨਹੀਂ ਕਿ ਆਪਾਂ ਨੂੰ ਕੋਈ ਦੋ ਮਹੀਨੇ ਦੁੱਧ ਪਿਆਊਗਾ। ਆਪਣੇ ਕੋਲ ਤੁਹਾਨੂੰ ਦੱਸਣ ਦਾ ਪਹਿਲਾਂ ਵੀ ਦੱਸਿਆ, ਜ਼ਿਕਰ ਕੀਤਾ ਹੈ ਕਿ ਆਪਣੇ ਕੋਲੇ ਪਹਿਲੀ ਮੈਂ ਹੀ ਵੇਚੀ, ਉਦੋਂ ਵੀ ਆਪਾਂ ਇਹ ਜ਼ਿਕਰ ਕੀਤਾ ਹੈ ਕਿ ਆਪਣੇ ਕੋਲ ਸਾਰੇ ਪਸ਼ੂ ਜਿੰਨੇ ਵੀ ਸੇਲ ਵਧੀਆ ਏ ਤੇ ਇੰਨਾ ਕੇ ਠੰਡੇ ਧੀਰੇ ਆ, ਕੋਈ ਖਰਾਬ ਕਰਨ ਵਾਲਾ ਨਹੀਂ।
ਬਿਲਕੁਲ ਹੂੰ
ਆਪਣੇ ਕੋਲੇ ਮੋਹਰਾ ਦੇ ਆ ਤੇ ਆਹ ਵਿੱਚੋਂ ਦੋ ਨੀਲੀ ਦੇ ਆ ਜਾਂਦੇ ਆ।
ਬਿਲਕੁਲ ਬਿਲਕੁਲ। ਅੱਛ
ਬਾਕੀ ਤੁਸੀਂ ਵਿਖਾ ਵੀ ਦਓਗੇ ਆਪਣੇ ਕੋਲੇ ਮੋਹਰਾ ਦੇ, ਇਹ ਨਹੀਂ ਕਿ ਮੋਹਰਾ ਦਾ ਆਪਣੇ ਭਾਵੇਂ ਆਪਣੇ ਕੋਲ ਹੈਗੇ ਆ ਰਵਾ ਤੇ ਬਾਕੀ ਹੈਗਾ ਠੰਡਾ ਏ।
ਹਾਂ। ਲਓ ਦੋਸਤੋ, ਘਰ ਦਾ ਰਵਾ ਹੈ ਇਹ, ਗਾਂ ਅੱਗੇ ਨਵੀਂ ਜਨਰੇਸ਼ਨ ਜਿਹੜੀ ਤਿਆਰ ਹੁੰਦੀ ਆ, ਤੇ ਇਹਨਾਂ ਦੀਆਂ ਜਿਹੜੀਆਂ ਮਾਵਾਂ ਤੇ ਉਹਨਾਂ ਦੀਆਂ ਗਾਂ ਧੀਆਂ ਵੀਰ ਦੇ ਕੋਲ ਜਿਹੜੀਆਂ ਹੈਗੀਆਂ, ਜਾਂ ਪਿਛੋਕੜ ਜਿਹੜਾ ਪੁਰਾਣਾ ਰਵਾ ਜਿਹੜਾ ਤੁਰਿਆ ਆ ਰਿਹਾ,
ਹਾਂਜੀ, ਹੁਣ ਇਹਦੀ ਮਾਂ ਦਾ ਰਿਕਾਰਡ ਹੈਗਾ ਸੀ ਵੀਹ ਕਿੱਲੋ ਤੋਂ ਪਲੱਸ ਸੀ ਇਹਦੀ ਮਾਂ।
ਜਿਹੜੀ ਇਹਦੀ ਮਾਂ ਜਿਹੜੀ ਆਪਾਂ ਹੁਣ ਮੱਝ ਸੇਲ ਕਰਦੇ ਪਏ ਆ।
ਹਾਂਜੀ, ਇਹਦੀ ਮਾਂ ਦਾ ਵੀਹ ਕਿੱਲੋ ਤੋਂ ਪਲੱਸ ਸੀ ਤੇ ਉਹ ਆਪਾਂ ਸੇਲ ਕਰਤੀ ਸੀ।
ਠੀਕ ਆ ਠੀਕ ਆ।
ਉਹ ਆਪਾਂ ਵੀਡੀਓ ਤੋਂ ਬਗੈਰ ਹੀ ਬੜੇ ਚਿਰ ਦੀ ਸੇਲ ਕੀਤੀ ਹੈ।
ਅੱਛਾ, ਵੀਹ ਪਲੱਸ ਰਿਕਾਰਡ ਸੀ ਉਹਦਾ।
ਹਾਂਜੀ ਹਾਂਜੀ।
ਠੀਕ ਆ, ਤੇ ਚੰਗਾ ਸੋਹਣਾ। ਇਹ ਇਹਦੀਆਂ ਧੀਆਂ ਹੋਰ ਵੀ ਆਈਆਂ, ਇਹਦੀ ਮਾਂ ਦੀਆਂ ਜਿਹੜੀਆਂ ਹੋਰ ਬੱਚੀਆਂ ਆਈਆਂ ਨੇ,
ਆਪਾਂ ਕੋਈ ਬ- ਉਹ ਬੈਠੀ ਇੱਕ ਜਿਹੜੀ, ਹਾਂਜੀ, ਉਹ ਬਈ ਆਹ ਜਿਹੜੀ ਆ ਤੁਹਾਨੂੰ ਦੱਸਣ ਦਾ ਅਠਾਰਾਂ ਕਿੱਲੋ ਤੋਂ ਪਲੱਸ ਚੱਲੀ।
ਇਹਦੀ ਸਕੀ ਭੈਣ ਕੋਈ? ਠੀਕ ਆ। ਜਿਹੜੀ ਆ ਬੈਠੀ ਆ ਆ ਪਹਿਲੇ ਨੰਬਰ ਤੇ ਬੂਰੀਆਂ ਦੇ ਮਗਰ, ਇਹ ਇਹਦੀ ਭੈਣ ਹੀ ਆ।
ਹਾਂਜੀ ਹਾਂ ਹਾਂਜੀ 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 ਹਾਂਜੀ, ਭੈਣ ਹੀ ਆ।
ਇਹ ਕਿ ਕਿੰਨੇ ਕੁ ਦੁੱਧ ਤੇ ਚੱਲਦੀ ਆ?
ਇਹ ਅਠਾਰਾਂ ਕਿੱਲੋ ਤੋਂ ਪਲੱਸ ਚੱਲੀ ਸੀ।
ਅੱਛਾ, ਹੁਣ ਕਿੰਨਵਾਂ ਸੂਆ ਸੂਗੀ ਅੱਗੇ?
ਇਹ ਐਰਕੀ ਤੇ ਸੂਣਾ ਜੇ ਇਹਨੇ ਦੂਜਾ ਸੂਆ।
ਦੂਜਾ।
ਹਾਂਜੀ
ਮਤਲਬ ਕਿ ਫਿਰ ਚੰਗਾ ਖਾਸਾ ਰਿਕਾਰਡ ਆ, ਸੋਲਾਂ ਅਠਾਰਾਂ ਲੀਟਰ ਕਹਿਣਾ ਹੀ ਸੌਖਾ ਇੱਕ ਮੂੰਹ ਦੇ ਨਾਲ, ਬਾਕੀ ਉਹ ਚਬਾਉਣਾ ਵੀ ਪੈਣਾ, ਤੇ ਬਾਕੀ ਜਿਹੜੇ ਨਸਲ ਬਰੀਡ ਆ ਚਲੋ ਕੱਢਦੀ ਵੀ ਆ ਦੁੱਧ।
ਹਾਂ ਹਾਂ ਹਾਂਜੀ। ਇਹ ਇਹਦੀ ਜਿਹੜੀ ਕੱਟੀ ਆ ਨਾ, ਉਹ ਪਰਲੇ ਬੰਨੇ ਵੱਜੀ, ਉਹ ਵੀ ਵਿਖਾ ਦਿਓ ਭਾਵੇਂ ਐਂਡ ਤੇ, ਉਹ ਪਹਿਲੇ ਨੰਬਰ ਤੇ।
ਆ ਹਾਂਜੀ, ਇਹਦੀ ਜਿਹੜੀ ਪਹਿਲੇ ਸੂਬੇ ਦੀ।
ਹਾਂਜੀ, ਪਹਿਲੇ ਸੂਏ ਦੀ।
ਅੱਛਾ ਅੱਛਾ, ਦੂਜੇ ਸੂਬੇ ਦਾ ਬੱਚਾ ਕੀ ਸੀ?
ਹਾਂਜੀ, ਦੂਜੇ ਸੂਏ ਦਾ ਬੱਚਾ ਕੱਟੀ ਸੀ ਤੇ ਉਹ ਕੋਈ ਰਿਸ਼ਤੇਦਾਰ ਆ ਗਏ ਸੀ ਤੇ ਉਹ ਲੈ ਗਏ ਸੀ।
ਲੈ ਗਏ।
ਹਾਂਜੀ,
ਅੱਛਾ, ਤੇ ਇੱਕ ਹੀਰੇ ਵੀਰ ਇਹ ਵੀ ਦੱਸ ਦਈਏ ਵੀ ਲੰਮਾ ਸਮਾਂ ਦੁੱਧ ਕਿੰਨਾ ਕੁ ਚਵਾਉਂਦੀ ਹੈ, ਬਣਨ ਤੋਂ ਬਾਅਦ ਲੰਮਾ ਸਮਾਂ ਮਿਲਦੀ ਰਹਿੰਦੀ ਹੈ, ਲੌਂਗ ਟਾਈਮ?
ਆਪਾਂ ਆਪਦੀ ਮਰਜ਼ੀ ਨਾਲ ਪਸ਼ੂ ਜਦੋਂ ਬਣ ਜਾਂਦੇ ਆ ਤੇ ਆਪਾਂ ਆਪਦੀ ਮਰਜ਼ੀ ਦੇ ਨਾਲ ਛੱਡਦੇ ਆ।
ਹਾਂ ਹਾਂਜੀ,
ਜਦੋਂ ਗੱਭਣ ਹੋ ਜਾਂਦਾ ਨਾ ਆਪਣਾ ਪਸ਼ੂ, ਇਹ ਨਹੀਂ ਕਿ ਕੋਈ ਦੋ ਮਹੀਨੇ ਚਵਾਊਗੀ, ਤਿੰਨ ਚਵਾਊਗੀ, ਉਹਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਜਿਸ ਜਿੰਨੇ ਵੀ ਕਿਸੇ ਨੇ ਖਰੀਦਣੀ ਆ ਮੇਰੇ ਵੀਰ ਭਰਾ ਨੇ, ਉਹ ਆਪਦੀ ਆਣ ਕੇ ਇੱਥੇ ਪਸੰਦ ਕਰੇ, ਆਪਦੀ ਨਿਰਖ ਪਿਰਖ ਕਰਕੇ ਫੇਰ ਆਵੇ, ਫੇਰ ਸੌਦਾ ਕਰੇ।
ਲਓ ਦੋਸਤੋ, ਹਾਂ
ਆਪਾਂ ਨੂੰ ਕੋਈ ਇਹ ਨਹੀਂ ਕਿ ਵਿਕੇ ਚਾਹੇ ਨਾ ਵਿਕੇ, ਝੂਠ ਨਹੀਂ ਮਾਰਨਾ।
ਹਾਂ ਬਿਲਕੁਲ। ਲਓ ਦੋਸਤੋ, ਇਸ ਘਰੋਂ ਪਹਿਲਾਂ ਵੀਡੀਓ ਆਪਾਂ ਪਾਈਆਂ ਨੇ, ਠੀਕ ਆ ਜੀ, ਤੇ ਕੋਈ ਸਾਈ ਬਿਆਨਾ ਕਰਕੇ ਵੀ ਹਾਂ ਹਾਂ ਉਧਾਰ ਚੜਾ ਵਧਾ ਕੇ ਗੱਲ ਕਰਨੀ।
ਹਾਂਜੀ, ਆਪਣਾ ਕੋਈ ਕੋਈ ਆਪਣਾ ਵਪਾਰ ਦਾ ਕੰਮ ਨਹੀਂ ਆ ਕਿ ਵਪਾਰੀ ਨੂੰ ਹੁੰਦਾ ਕਿ ਜੇ ਕਿੱਲੋ ਖੰਡ ਚੜਾ ਵੱਧ ਗਏ। ਹਾਂਜੀ
ਤੇ ਹੀਰੇ ਵੀਰ ਨਾਲ ਦੀ ਨਾਲ ਇਹਨੂੰ ਖੋਲ ਕੇ ਦਿਖਾਈਏ ਵੀਰਾਂ ਨੂੰ। ਲਓ ਦੋਸਤੋ, ਪੂਰਾ ਰਿਕਾਰਡ ਮੇਰਾ ਪੁੱਛਣਾ ਫਰਜ਼ ਬਣਦਾ ਸੀਗਾ, ਕਿਉਂਕਿ ਜਿਹੜਾ ਵੀਰ ਅੱਗੇ ਲੈ ਕੇ ਜਾਊਗਾ ਉਹਨੂੰ ਪੂਰੀ ਡਿਟੇਲ ਇਸ ਮੱਝ ਦੀ ਪਤਾ ਹੋਣੀ ਬਹੁਤ ਲਾਜ਼ਮੀ ਆ, ਕਿਉਂਕਿ ਇਹਦੀ ਜਿਹੜੀ ਭੈਣ ਆ ਉਹ ਵੀ ਵੀਰ ਦੇ ਕੋਲੇ ਆ, ਉਹ ਵੀ ਕੋਈ ਸਤਾਰਾਂ ਅਠਾਰਾਂ ਅਠਾਰਾਂ ਲੀਟਰ ਤੇ ਜਿਹੜਾ ਦੋਸਤੋ ਚੱਲੀ ਆ। ਤੇ ਬਾਕੀ ਨਸਲ ਬਰੀਡ ਨੇ ਦੁੱਧ ਕੱਢਣਾ ਦੋਸਤੋ, ਮਾਇਨੇ ਰੱਖਦਾ। ਕੋਈ ਨਾਰਮਲ ਦੋਗਲੀ ਮੱਝ ਬਹੁਤ ਘੱਟ ਦੁੱਧ ਕੱਢਦੀ ਆ, ਨਸਲ ਬਰੀਡ ਨੇ ਦੁੱਧ ਕੱਢਣਾ। ਬਾਕੀ ਚੌੜੇ ਪਿੱਠ ਪੁੱਠੇ ਦੇ ਵਿੱਚ ਆ, ਰਾਜੀ ਆ ਕਰਮਾਂ ਵਾਲੀ ਪੂਰੀ, ਤੇ ਕੱਦ ਮੀਡੀਅਮ ਤੋਂ ਜਿਹੜਾ ਥੋੜਾ ਜਿਹਾ ਉੱਚਾ ਮੰਨ ਸਕਦਾ ਕੋਈ ਵੀਰ, ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ। ਆ ਲਓ ਜੀ, ਆ ਲਓ ਜੀ। ਸੋ ਦੋਸਤੋ, ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ, ਤੇ ਪੰਜ ਛੇ ਦਿਨ ਪੰਜ ਛੇ ਦਿਨ ਹਜੇ ਸਮਾਂ ਕੱਢਦੀ ਆ। ਬਾਕੀ ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ, ਪੰਜ ਛੇ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਪੰਜਾਂ ਛੇਆਂ ਦਿਨਾਂ ਤੱਕ ਸੂਊਗੀ। ਤੇ ਹਾਈਟ ਮੀਡੀਅਮ ਆ, ਬਾਕੀ ਜੰਮੀ ਪਲੀ ਪੂਰੀ ਆ ਕਰਮਾਂ ਵਾਲੀ, ਵਜਨ ਲੋਡ ਪੂਰਾ, ਰਾਜੀ ਪੂਰੀ ਆ। ਤੇ ਬਾਕੀ ਰਿਕਾਰਡ ਤੁਹਾਨੂੰ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਹੀ ਗਿਆ, ਜਿੰਨਾ ਵੀ ਪੂਰੀ ਡਿਟੇਲ ਤੁਹਾਨੂੰ ਦਿੱਤੀ ਆ। ਵਿੱਥਾਂ ਵਿਰਲਾਂ ਵੀ ਤਕਰੀਬਨ ਕੋਈ ਪੰਜ ਪੰਜ ਇੰਚਾਂ ਤੇ, ਕੋਈ ਚਾਰ ਚਾਰ ਇੰਚਾਂ ਤੇ ਜਿਹੜਾ ਥਣ ਲੱਗਾ ਹੈ। ਆ ਲਓ ਜੀ, ਠੀਕ ਹੈ ਜੀ। ਤੇ ਅੱਛਾ ਹੀਰੇ ਵੀਰ, ਕੀ ਡਿਮਾਂਡ ਕਰਦੇ ਆ ਵੀ ਭੈਣ ਭਰਾਵਾਂ ਨੂੰ, ਸੱਜਣਾਂ ਨੂੰ ਕਿੱਥੋਂ ਕੁ ਤੱਕ ਜਿਹੜਾ ਲੈਣ ਦੇਣ ਵਾਲੀ ਗੱਲਬਾਤ ਹੋਊਗੀ, ਕਿੱਥੋਂ ਕੁ ਤੱਕ ਲੈ ਦੇ ਕਰਕੇ ਹਾਂ ਨਾ ਵੀ ਉਹ ਵੀ ਦੱਸ ਦਿਓ, ਵਿੱਚੋਂ ਮਾਨਤਾਨ ਕਿੰਨੇ ਚ ਹੋਊਗਾ?
ਹਾਂਜੀ, ਡਿਮਾਂਡ ਤਾਂ ਆਪਾਂ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਇੱਕ ਤੀਹ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਆਪਾਂ।
ਇੱਕ ਤੀਹ ਚੋਂ,
ਜੇ ਜੇ ਵੀ ਕੋਈ ਭਰਾ ਭੈਣ ਭਰਾ ਆਊ ਦੂਰੋਂ ਨੇੜਿਓਂ, ਮਾਨਤਾਨ ਕਰਾਂਗੇ ਜ਼ਰੂਰ।
ਇੱਕ ਤੀਹ ਚੋਂ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇੱਕ ਲੱਖ ਤੀਹ ਹਜ਼ਾਰ।
ਆਪਾਂ ਕੋਈ ਮੁੱਲ ਜ਼ਿਆਦਾ ਨਹੀਂ ਮੰਗਿਆ, ਡੇਢ ਨਹੀਂ ਮੰਗਿਆ। ਵੱਡੇ ਵਪਾਰੀਆਂ ਕੋਲੇ ਹੁੰਦੀ, ਮੈਂ ਤੁਹਾਡੀਆਂ ਵੀਡੀਓ ਦੇਖਦਾ ਰਹਿੰਦਾ ਫੋਨ ਤੇ, ਤੇ ਉਹਨਾਂ ਕੋਲੇ ਹੁੰਦੀ ਤਾਂ ਭਾਵੇਂ ਡੇਢ ਲੱਖ ਮੰਗ ਲੈਂਦੇ।
ਹਾਂ ਹਾਂ ਹਾਂ, ਹਾਂ ਫਿਰ
ਪਰ ਆਪਾਂ ਮੁੱਲ ਕੀਤਾ ਸਹੀ ਆ, ਬਾਕੀ ਕੋਈ ਵੀ ਆਊ ਆਪਦੀ ਸਮਝ ਨਾਲ ਪੈਸੇ ਲਾਵੇ, ਕੋਈ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਤਾਂ ਕੋਈ ਕਾਹਲੀ ਨਹੀਂ ਪਰ।
ਵਿਕੇ ਚ ਨਾ ਵਿਕੇ ਆਪਣੀ ਗਰੰਟੀ ਆ, ਮੱਝ ਆਪਣੇ ਹੱਥੀਂ ਚੋਈ ਹੋਈ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਆਪਾਂ ਨੂੰ ਕੋਈ ਇਹ ਨਹੀਂ ਕਿ।
ਲਓ ਦੋਸਤੋ, ਕੋਈ ਵਧਾ ਚੜਾ ਕੇ ਗੱਲ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਵਪਾਰ ਦੀ ਲਾਈਨ ਨਹੀਂ ਹੈਗੀ, ਘਰੇਲੂ ਵੀਰਾਂ ਦੇ ਕੋਲ ਜਿਹੜੀ ਇਹ ਮੱਝ ਆ, ਪਹਿਲਾਂ ਵੀ ਪਸ਼ੂ ਵੇਚੇ ਆ, ਪਸ਼ੂ ਆਲਮੋਸਟ ਸਾਰੇ ਚੰਗੇ ਆ, ਸਾਰੇ ਰਿਕਾਰਡ ਵਾਲੇ ਆ ਵੀਰ ਦੇ ਕੋਲ, ਘਰ ਦਾ ਰਵਾ। ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਦੋਸਤੋ, ਤੁਸੀਂ ਜ਼ਰੂਰ ਆਣ ਕੇ ਘਰੇ ਤਸੱਲੀ ਕਰ ਲਿਓ, ਠੀਕ ਆ। ਨੰਬਰ ਵੀਰ ਹੀਰੇ ਬੋਲ ਦਈਏ ਆਪਣੇ।
ਨੰਬਰ ਹੈਗਾ ਅਠਾਨਵੇਂ ਸੱਤ ਸਤਾਸੀ ਜ਼ੀਰੋ ਸੱਤਰ ਸਤਵੰਜਾ, ਅਠਾਨਵੇਂ ਸੱਤ ਸਤਾਸੀ ਜ਼ੀਰੋ ਸੱਤਰ ਸਤਵੰਜਾ।
ਠੀਕ ਹੈ ਵੀਰੇ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹੀਰਾ, ਤੇ ਪਿੰਡ ਤੁਸੀਂ ਭੰਗਾਲੇ ਵਿਜ਼ਿਟ ਕਰਨੀ ਹੈ ਦੋਸਤੋ, ਨੇੜੇ ਪਿੰਡ ਤੂਤ ਆ, ਜੋਧ ਸਿੰਘ ਵਾਲਾ ਇੱਕ ਪਾਸੇ ਥੋੜੀ ਦੂਰੀ ਆ ਪਿੰਡ ਦੀ, ਤੇ ਪੱਟੀ ਤੋਂ ਵੀ ਤੁਸੀਂ ਆ ਸਕਦੇ ਦੋਸਤੋ, ਕੋਟ ਬੁੱਢਾ
ਪੱਟੀ ਪੱਟੀ ਤੋਂ ਹੈਗਾ ਆਪਾਂ ਨੂੰ ਚੌਵੀ ਕਿਲੋਮੀਟਰ।
ਪੱਟੀ ਸ਼ਹਿਰ ਤੋਂ।
ਹਾਂਜੀ, ਤੇ ਹਰੀਕਾ ਤੋਂ ਹੈਗਾ ਆਪਾਂ ਨੂੰ ਅਠਾਰਾਂ ਕਿਲੋਮੀਟਰ, ਤੇ ਫਿਰੋਜ਼ਪੁਰ ਸ਼ਹਿਰ ਜਿਹੜਾ ਉਹ ਆਪਾਂ ਨੂੰ ਤੀਹ ਕਿਲੋਮੀਟਰ।
ਹਾਂ ਹਾਂ ਆਪੋਂ
ਖੀਵਿੰਡ ਝਬਾਲ ਇਹ ਆਪਾਂ ਨੂੰ ਹੈਗਾ ਜੇ, ਝਬਾਲ ਹੈਗਾ ਜੇ ਚਾਲੀ ਪੰਤਾਲੀ ਕਿਲੋਮੀਟਰ।
ਹੂੰ
ਖੇਮਕਰਨ ਆਪਣੇ ਨਾਲ ਲੱਗਦਾ ਸੋਲਾਂ ਕਿਲੋਮੀਟਰ।
ਸੋਲਾਂ ਕਿਲੋਮੀਟਰ। ਲਓ ਦੋਸਤੋ, ਡਿਸਟੈਂਸ ਜਿਹੜੀ ਉਹ ਵੀ ਵੀਰ ਨੇ ਤੁਹਾਨੂੰ ਦੱਸ ਹੀ ਦਿੱਤੀ ਆ, ਜਿਹੜਾ ਜਿਹੜਾ ਵੀਰ ਜਿਹੜੇ ਪਾਸਿਓਂ ਆ ਰਿਹਾ ਤੇ ਤੁਸੀਂ ਲੋਕੇਸ਼ਨ ਲਾ ਕੇ ਤੂਤ ਭੰਗਾਲਾ ਪਿੰਡ, ਭੰਗਾਲੇ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਇਹ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।